ਪਿੰਡ ਕੁਲੀਆਂ ਦੇ ਵਿੱਚ। ਇਹ ਖੁਦਾ ਦੀ ਦੇਣ ਨਹੀਂ ਹੈ ਤੇ ਹੋਰ ਕੀ ਆ? ਜੇ ਸਾਡਾ ਈਮਾਨ ਨਹੀਂ, ਸਾਡਾ ਵਿਸ਼ਵਾਸ ਨਹੀਂ, ਤਾਂ ਅਸੀਂ ਕੁਛ ਵੀ ਨਹੀਂ ਆ। ਉਹ ਜਾਗ ਜਾਗ ਕੇ ਕੀ ਕਰਦੇ ਸੀ? ਦੁਆ ਕਰਦੇ ਸੀ। ਇੱਕ ਸਾਈਕਲ ਨੂੰ ਜਿਹੜਾ ਪੰਚਰ ਲਾਉਣ ਵਾਲਾ ਕੱਚਾ ਪੰਚਰ ਲਾਉਂਦਾ ਨਾ, ਉਹ ਸਹੀ ਨਹੀਂ ਲਾਉਂਦਾ, ਤੇ ਉਹਦੀ ਫਿਰ ਕੀ ਹਵਾ ਕੀ ਆ, ਨਿਕਲ ਜਾਂਦੀ ਆ। ਜੇ ਉਹ ਤੇ ਪੱਕਾ ਲਾਏਗਾ ਤੇ ਪੱਕਾ ਪੰਚਰ ਕਦੀ ਵੀ ਫਿਰ ਹਵਾ ਉਹਦੀ ਨਹੀਂ ਨਿਕਲੇਗੀ। ਤੇ ਜਿਨ੍ਹਾਂ ਨੂੰ ਵੀ, ਵਿਸ਼ਵਾਸੀਆਂ ਨੂੰ, ਈਮਾਨਦਾਰਾਂ ਨੂੰ ਪੱਕੇ ਪੰਚਰ ਲੱਗ ਜਾਂਦੇ ਨਾ, ਉਹ ਈਮਾਨ ਦੇ ਵਿੱਚ ਖੜੇ ਰਹਿੰਦੇ ਆ, ਅੜੇ ਰਹਿੰਦੇ ਆ, ਉਹਨਾਂ ਦਾ ਈਮਾਨ ਕਦੇ ਡਗਮਗਾਉਂਦਾ ਨਹੀਂ। ਉਹ ਜਿੱਥੇ ਆ ਫਿਰ ਉੱਥੇ ਟਿਕਾਣੇ ਦੇ ਵਿੱਚ ਆ, ਤੇ ਫਿਰ ਉਹਨਾਂ ਦਾ ਵਿਸ਼ਵਾਸ ਇੱਕ ਦਿਨ ਕੀ ਆ, ਪਰਖਿਆ ਤੇ ਦੇਖਿਆ ਜਾਊਗਾ। ਪਾਸਟਰ ਹੈ ਤਾਂ ਤਦ ਹੀ ਆ, ਅਸੀਂ ਕੁਛ ਵੀ ਨਹੀਂ, ਆਪਾਂ ਉਹਦੇ ਚਰਨਾਂ ਦੀ ਧੂਲ ਆ, ਮਿੱਟੀ ਆ, ਖਾਕ ਆ, ਰਾਖ ਆ। ਸਿਰਫ ਆਪਣੇ ਆਪ ਨੂੰ ਇਸੇ ਅਕੋਰਡਿੰਗ ਅਸੀਂ ਸਮਝਿਆ ਹੋਇਆ। ਲੇਕਿਨ ਆਪਾਂ ਹਰ ਸੰਡੇ ਦੀ ਟੈਸਟੀਮਨੀ ਦੇ ਨਾਲ ਮੈਂ ਕੀ ਆ, ਖੜੀ ਹੁੰਦੀ ਆ ਹਰ ਸੰਡੇ ਚਰਚ ਪਿੰਡ ਬਰਿਆਣੇ ਦੇ ਵਿੱਚ। ਪਰਮੇਸ਼ਰ ਸਿਖਾਉਂਦਾ, ਆਪਾਂ ਨੂੰ ਕੋਈ ਪਸੰਦ ਕਰਦਾ ਜਾਂ ਨਾ ਕਰੇ, ਕੋਈ ਪਰਵਾਹ ਨਹੀਂ, ਕੋਈ ਟੈਨਸ਼ਨ ਨਹੀਂ, ਫਰੀਡਮ ਹੈ ਆਪਾਂ ਆਪਣੀ ਲਾਈਫ ਦੇ ਵਿੱਚ। ਸਿਰਫ ਸਾਡਾ ਇੱਕੋ ਹੀ ਸਾਨੂੰ ਕਰੇ ਪਸੰਦ। ਕਹਿੰਦਾ ਮੈਂ ਤੇਰੀ ਪਸੰਦ ਬਣ ਜਾਂ। ਅਸੀਂ ਯਿਸੂ ਦੀ ਪਸੰਦ ਬਣ ਜਾਈਏ ਤਾਂ ਯਿਸੂ ਸਾਡਾ ਸਾਡੇ ਤੇ ਕੀ ਹੋਵੇ, ਖੁਸ਼ ਹੋਵੇ। ਉਹਦੀਆਂ ਨਜ਼ਰਾਂ ਦੇ ਵਿੱਚ ਨਜ਼ਰਾਨੇ ਉਹਨੂੰ ਭੇਂਟ ਕਰੀਏ ਤਾਂ ਫਿਰ ਸਾਡਾ ਪਰਮੇਸ਼ਰ ਸਾਨੂੰ ਕੀ ਕਰੇਗਾ? ਪਸੰਦ ਕਰੇਗਾ। ਅਜ਼ੀਜ਼ੋ, ਉਹ ਕਹਿੰਦਾ ਮੈਂ ਤੈਨੂੰ ਚੰਗਾ ਕਰਾਂ ਜਾਂ ਨਾ ਕਰਾਂ, ਪਰ ਅਸੀਂ ਉਹਦੀ ਨਜ਼ਰਾਂ ਦੇ ਵਿੱਚ ਨੀਵੇਂ ਹੋ ਕੇ ਉਹਦਾ ਧੰਨਵਾਦ ਕਰਨ ਦੀ ਸਾਨੂੰ ਕੀ ਆ, ਜ਼ਰੂਰਤ ਆ। ਸਾਡਾ ਪਰਮੇਸ਼ਰ ਹੀ ਸਾਡਾ ਬਲ ਆ, ਸਾਡਾ ਜ਼ੋਰ ਆ, ਸਾਡੀ ਸ਼ਕਤੀ ਆ। ਅਸੀਂ ਖੁਦਾ ਦੇ ਹੁਕਮਾਂ ਨੂੰ ਪੂਰਾ ਕਰਨਾ, ਉਹਦੇ ਨਿਯਮਾਂ ਨੂੰ ਪੂਰਾ ਕਰਨਾ। ਮੁਬਾਰਕ ਨੇ ਜਿਹੜੀਆਂ ਫੈਮਲੀਆਂ ਦੇ ਸਮੇਤ ਪਰਮੇਸ਼ਰ ਦਾ ਧੰਨਵਾਦ ਕਰਦੇ ਨੇ, ਉਹ ਮੁਬਾਰਕ ਲੋਕ ਨੇ। ਪਰਮੇਸ਼ਰ ਕਹਿੰਦਾ, ਜਿਹੜਾ ਕਹਿੰਦਾ ਪਰਿਵਾਰ ਸਮੇਤ ਤੇਰੇ ਘਰ ਵਿੱਚ ਆਵਾਂ ਤੇ ਤੈਨੂੰ ਆਪਣੇ ਧੰਨਵਾਦ ਦੇ ਬਲੀਦਾਨ ਤੈਨੂੰ ਕੀ ਆ, ਚੜ੍ਹਾਵਾਂ। ਆਪਣੇ ਨਜ਼ਰਾਨੇ, ਆਪਣੀ ਆਫਰਿੰਗ ਪਰਮੇਸ਼ਰ ਦੇ ਘਰ ਦੇ ਵਿੱਚ ਬੜੀ ਸ਼ਾਦਮਾਨੀ ਦੇ ਨਾਲ। ਇੱਕ ਨੋਟ ਗੱਲ ਨੂੰ ਸਾਨੂੰ ਜ਼ਰੂਰ ਕਰਨ ਦੀ ਜ਼ਰੂਰਤ ਹੈ, ਇਮਾਨਦਾਰਾਂ ਨੂੰ ਤੇ ਵਿਸ਼ਵਾਸੀਆਂ ਨੂੰ। ਪਰਮੇਸ਼ਰ ਦਾ ਵਚਨ ਹਦਾਇਤ ਕਰਦਾ, ਫਰੈਸ਼ ਆਪਣਾ ਦਾਨ ਚੰਦਾ ਜਿਹੜਾ ਸਾਨੂੰ ਫਰੈਸ਼ ਕੱਢ ਕੇ ਪਹਿਲਾਂ ਆਪਣੇ ਦਾਸਾਂ ਨੂੰ ਦੇਣਾ ਚਾਹੀਦਾ। ਆਪ ਦਾਸਾਂ ਨੂੰ ਨਹੀਂ ਦਿੰਦੇ, ਆਪਣੇ ਪਰਮੇਸ਼ਰ ਨੂੰ ਦਿੰਦੇ, ਫਿਰ ਅਸੀਂ ਟੇਬਲ ਤੇ ਚੁੱਕਦੇ ਹਾਂ। ਕਦੀ ਤੁਸੀਂ ਦੇਖਿਆ ਗੁਰਦੁਆਰੇ ਦੇ ਵਿੱਚ ਕਦੀ ਉੱਥੇ ਚੇਂਜ ਲਈ ਜਾਂਦੀ? ਪਰਮੇਸ਼ਰ ਨੇ ਸਿਖਾਇਆ, ਪਰਮੇਸ਼ਰ ਕਹਿੰਦਾ ਬੋਲੋ, ਜਿਹੜਾ ਤਲਵਾਰ ਨੂੰ ਪਾਉਣ ਤੋਂ ਰੋਕਦਾ ਆ, ਉਹ ਕਦੀ ਮੇਰੇ ਰਾਜੇ ਕੇ ਲਈ ਤਿਆਰ ਨਹੀਂ ਹੋ ਸਕਦਾ। ਆਪਾਂ ਉੱਥੇ ਚੇਂਜ ਨੂੰ ਚੁੱਕਦੇ ਹਾਂ। ਜੇ ਆਪਾਂ ਪਹਿਲਾਂ ਹੀ ਆਪਣੇ ਲਈ ਲੈ ਕੇ ਆਉਂਦੇ ਹਾਂ ਖੁਦਾ ਦੇ ਲਈ, ਤੇ ਫਿਰ ਸਾਨੂੰ ਇਸ ਤਰ੍ਹਾਂ ਕੰਮ ਕਰਨ ਦੀ ਜ਼ਰੂਰਤ ਨਹੀਂ ਆ। ਅਜ਼ੀਜ਼ੋ, ਸਿਰਫ ਸਾਨੂੰ ਆਪਣੇ ਅੰਦਰ ਝਾਤ ਮਾਰਨ ਦੀ ਜ਼ਰੂਰਤ ਆ ਕਿ ਅਸੀਂ ਅੰਦਰੋਂ ਕੀ ਆ ਤੇ ਬਾਹਰੋਂ ਕੀ ਆ। ਅੰਦਰੋਂ ਵੀ ਓਨੇ ਤਿਆਰ ਹੋਈਏ ਤੇ ਬਾਹਰੋਂ ਵੀ ਓਨੇ ਤਿਆਰ ਹੋਈਏ।
ਤੇ ਫਿਰ ਸਾਡਾ ਪਰਮੇਸ਼ਰ ਸਾਡੇ ਤੇ ਕੀ ਹੁੰਦਾ? ਖੁਸ਼ ਹੁੰਦਾ। ਸਾਨੂੰ ਆਪਣੀਆਂ ਜਿੰਦਾ ਗਵਾਹੀਆਂ ਦੇ ਨਾਲ ਆਪਣੀ ਜੋ ਸਾਡੀ ਟੈਸਟੀਮਨੀ ਆ, ਸਾਨੂੰ ਆਪਣੇ ਪਰਮੇਸ਼ਰ ਦੇ ਵਿੱਚ ਦੇਣੀ ਜ਼ਰੂਰੀ ਆ। ਉਹਦੇ ਕੀਤਿਆਂ ਕੰਮਾਂ ਦਾ ਵਰਣਨ ਸਾਨੂੰ ਕਰਨ ਦੀ ਜ਼ਰੂਰਤ ਆ। ਉਹਦੇ ਕੰਮਾਂ ਨੂੰ ਕਦੀ ਛੁਪਾਉਣ ਦੀ ਸਾਨੂੰ ਜ਼ਰੂਰਤ ਨਹੀਂ ਆ, ਕਿਉਂਕਿ ਖੁਦਾ ਨੇ ਸਾਨੂੰ ਆਪਣੀ ਸੇਵਕਾਈ ਦੇ ਲਈ ਚੁਣਿਆ। ਅਸੀਂ ਨਹੀਂ ਸੀ ਕਿਹਾ ਕਿ ਅਸੀਂ ਸੇਵਾ ਕਰੀਏ, ਸਾਨੂੰ ਪਰਮੇਸ਼ਰ ਨੇ ਆਪਣੀ ਸੇਵਕਾਈ ਦੇ ਲਈ ਕੀ ਆ? ਚੁਣਿਆ। ਉਹ ਕਹਿੰਦਾ, ਮੈਂ ਨਹੀਂ ਤੁਹਾਨੂੰ ਚੁਣਿਆ, ਤੁਸੀਂ ਮੈਨੂੰ ਨਹੀਂ ਚੁਣਿਆ, ਮੈਂ ਤੁਹਾਨੂੰ ਚੁਣਿਆ ਹੈ। ਸਾਡੇ ਪਰਮੇਸ਼ਰ ਨੇ ਆਪਣਾ ਕੀਮਤੀ ਲਹੂ ਆਪਣੇ ਉਹ ਕਰੂਸ ਤੇ ਬਹਾਇਆ। ਉਹਦੇ ਹੱਥਾਂ ਪੈਰਾਂ ਦੇ ਪੁਆਇੰਟਾਂ ਨੂੰ ਅਸੀਂ ਦੇਖੀਏ ਤੇ ਯਾਦ ਕਰੀਏ ਔਰ ਆਪਣੀ ਟੈਸਟੀਮਨੀ ਦੇ ਨਾਲ ਹਰ ਸੰਡੇ ਨੂੰ ਸਾਨੂੰ ਖੜੇ ਹੋਣ ਦੀ ਕੀ ਆ? ਜ਼ਰੂਰਤ ਆ। ਸਾਡਾ ਪਰਮੇਸ਼ਰ ਇੰਨੀ ਦੂਰੀ ਤੋਂ ਇੰਨੀ ਦੂਰੀ ਤੱਕ ਸਾਡੀ ਹਿਫਾਜ਼ਤ ਕਰਦਾ ਕਿ ਸਾਡੀ ਟੈਸਟੀਮਨੀ ਨਹੀਂ ਆ। ਇਹ ਨਹੀਂ ਕਿ ਸਾਡੀ ਜ਼ਿੰਦਗੀ ਦੇ ਵਿੱਚ ਵੱਡੇ ਅਹਿਮ ਕੰਮ ਹੋ ਜਾਣ ਤਾਂ ਫਿਰ ਅਸੀਂ ਕੀ ਕਰੀਏ? ਟੈਸਟੀਮਨੀ ਲਈ ਖੜੇ ਹੋਈਏ। ਜੋ ਬਜ਼ੁਰਗਾਂ ਨੇ, ਉਹਨਾਂ ਨੇ, ਭੈਣ ਜੀ ਉਹਨਾਂ ਨੇ ਟੈਸਟੀਮਨੀ ਦਿੱਤੀ, ਜਿਨ੍ਹਾਂ ਦਾ ਪਿਛਲੇ ਵੀਕ ਵਿੱਚ ਮੀਟਿੰਗ ਨੰਬਰ ਸੀ। ਆਪਾਂ ਜਦੋਂ ਉਹਨਾਂ ਦੇ ਘਰੇ ਗਏ, ਉਹਨਾਂ ਦੀ ਬੇਟੀ ਨੇ ਬੜੀ ਰੂਹ ਦੇ ਨਾਲ ਸਾਡੀ ਕੀ ਕੀਤੀ? ਦੇਖ ਰੇਖ ਕੀਤੀ। ਅਸੀਂ ਖੁਦਾ ਦਾ ਬੜਾ ਧੰਨਵਾਦ ਕਰਦੇ ਹਾਂ, ਖੁਦਾ ਦਾ ਸ਼ੁਕਰ ਕਰਦੇ ਹਾਂ। ਪਿੰਡ ਕੁੱਲੀਆਂ ਦੀ ਸਾਰੀ ਕਲੀਸਿਆ ਦੇ ਲਈ ਅਸੀਂ ਬਹੁਤ ਹੀ ਦਿਲ ਤੋਂ, ਦਿਲ ਦੀਆਂ ਤਹਿਵਾਂ ਤੋਂ ਧੰਨਵਾਦੀ ਹਾਂ ਕਿ ਖੁਦਾ ਤੁਹਾਨੂੰ ਇਸੇ ਤਰ੍ਹਾਂ ਬੁਲੰਦੀਆਂ ਤੱਕ ਪਹੁੰਚਾਵੇ ਔਰ ਆਪਣੇ ਰਾਜ ਦੇ ਵਾਸਤੇ ਤਿਆਰ ਕਰੇ। ਸਭ ਨੂੰ ਜੈ ਮਸੀਹ।
ਕਲੀਸਿਆ ਨੂੰ ਮੇਰੇ ਵੱਲੋਂ ਜੈ ਮਸੀਹ ਦੀ।
ਜੈ ਮਸੀਹ ਦੀ।
ਤੁਹਾਨੂੰ ਜਿੱਦਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਪਿਛਲੇ 15 ਅਗਸਤ ਨੂੰ ਇੰਡੀਪੈਂਡੈਂਸ ਡੇ ਮਨਾਇਆ ਗਿਆ ਸੀ ਸਾਰੇ ਸਕੂਲਾਂ ਦੇ ਵਿੱਚ, ਤੇ ਮੇਰੀ ਡਿਊਟੀ ਸੀ ਉੱਥੇ ਸਪੀਚ ਦੇਣ ਦੀ। ਤੇ ਰੱਬ ਦੇ ਦਾਸਾਂ ਨੇ ਵੀ ਉਹ ਸਪੀਚ ਸੁਣੀ, ਉਹਨਾਂ ਨੂੰ ਬਹੁਤ ਪਸੰਦ ਆਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਖੁਦਾ ਦੇ ਭਵਨ ਵਿੱਚ ਵੀ ਖੜੇ ਹੋ ਕੇ ਸਾਰਿਆਂ ਦੇ ਸਾਹਮਣੇ ਇਹ ਸਪੀਚ ਦੇਣੀ ਹੈ, ਤਾਂ ਜੋ ਜਿਹੜੇ ਲੋਕ ਹੈ ਵੱਧ ਤੋਂ ਵੱਧ ਜਾਗਰੂਕ ਹੋ ਸਕਣ ਇਸ ਦੇ ਪ੍ਰਤੀ ਕਿ ਆਜ਼ਾਦੀ ਹੈ ਕੀ ਹੈ। ਤੇ ਇਸ ਬਾਰੇ ਮੈਂ ਅੱਜ ਦੱਸਣਾ ਚਾਹੁੰਦੀ ਹਾਂ ਕਿ ਆਜ਼ਾਦੀ ਹੈ ਕੀ ਅਸਲ ਦੇ ਵਿੱਚ। ਆਜ਼ਾਦੀ ਦਾ ਮੀਨਿੰਗ ਬਹੁਤ ਡੂੰਘਾ ਹੈ। ਇਹ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਨੂੰ ਗੁਲਾਮੀ ਦੇ ਵਿੱਚ ਬਤੀਤ ਕੀਤਾ ਹੋਵੇ, ਕਿਸੇ ਦੀ ਗੁਲਾਮੀ ਦੇ ਵਿੱਚ ਰਹੇ ਹੋਣ, ਤੇ ਉਹਨਾਂ ਲਈ ਆਜ਼ਾਦੀ ਦਾ ਮੀਨਿੰਗ ਜਿਹੜਾ ਹੈ ਉਹ ਕੀ ਹੈ, ਬਹੁਤ ਡੂੰਘਾ ਹੁੰਦਾ, ਬਹੁਤ ਮਹੱਤਵਪੂਰਨ ਹੁੰਦਾ, ਉਹਦੇ ਲਈ ਬਹੁਤ ਇੰਪੋਰਟੈਂਸ ਰੱਖਦਾ ਹੈ ਉਹ ਵਾਲਾ ਸ਼ਬਦ। ਠੀਕ ਹੈ, ਤੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਅੱਜ ਅਸੀਂ ਸਾਰੇ ਇੰਡੀਪੈਂਡੈਂਸ ਡੇ ਮਨਾਇਆ, ਅਸੀਂ ਸਾਰਿਆਂ ਨੇ ਖੁਸ਼ੀ ਮਨਾਈ ਕਿ ਅਸੀਂ ਆਜ਼ਾਦ ਹੋ ਗਏ ਹਾਂ, ਪਰ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਅਸੀਂ ਅੱਜ ਵੀ ਗੁਲਾਮ ਹੈ। ਤੁਹਾਨੂੰ ਲੱਗਦਾ ਸਾਰਿਆਂ ਨੂੰ ਕਿ ਅਸੀਂ ਗੁਲਾਮ ਹੈਗੇ ਹਾਂ? ਮੈਨੂੰ ਲੱਗਦਾ ਕਿ ਅਸੀਂ ਬਹੁਤ ਸਾਰੀਆਂ ਚੀਜ਼ਾਂ ਦੇ ਗੁਲਾਮ ਹੈ ਅੱਜ ਵੀ। ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਜਿਨ੍ਹਾਂ ਨੇ ਸਾਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ ਹੈ। ਸਭ ਤੋਂ ਫਸਟ ਥਿੰਗ ਹੈਗੀ ਹੈ ਮੋਬਾਈਲ ਫੋਨ। ਸਾਰੇ ਯੂਜ਼ ਕਰਦੇ ਹੋ ਨਾ? ਮੋਬਾਈਲ ਫੋਨ ਦੇ ਲੋਕ, ਸਪੈਸ਼ਲ ਤੌਰ ਤੇ ਜਿਹੜੇ ਯੂਥ ਹੈ ਸਾਡੇ, ਉਹ ਕੀ ਹੈ, ਸਭ ਤੋਂ ਵੱਡੇ ਗੁਲਾਮ ਹੈ ਮੋਬਾਈਲ ਫੋਨ ਦੇ। ਔਰ ਸੈਕਿੰਡ ਥਿੰਗ ਹੈਗੀ ਹੈ ਸਾਡਾ ਨਸ਼ਾ, ਡਰੱਗਸ।
ਬਹੁਤ ਸਾਰੇ ਸਾਡੇ ਬਜ਼ੁਰਗ ਭਾਈ ਵੀ ਹੈਗੇ ਆ ਜਿਨ੍ਹਾਂ ਦਾ ਝੁਕਾਅ ਨਸ਼ਿਆਂ ਦੇ ਵੱਲ ਬਹੁਤ ਜ਼ਿਆਦਾ ਹੈ ਨਾ, ਤੇ ਨਸ਼ਿਆਂ ਨੇ ਵੀ ਗੁਲਾਮ ਬਣਾ ਕੇ ਰੱਖਿਆ ਹੋਇਆ ਹੈ। ਇਹ ਚੀਜ਼ਾਂ ਜਿਹੜੀਆਂ ਨੇ ਇਨਸਾਨ ਨੂੰ ਅੱਗੇ ਨਹੀਂ ਵਧਣ ਦੇ ਰਹੀਆਂ, ਉਹਨੂੰ ਤਰੱਕੀ ਨਹੀਂ ਕਰਨ ਦੇ ਰਹੀਆਂ, ਨਾ ਹੀ ਆਪਣੀ ਪਰਸਨਲ ਲਾਈਫ ਦੇ ਵਿੱਚ ਤੇ ਨਾ ਹੀ ਆਪਣੀ ਖੁਦਾ ਦੀ ਲਾਈਫ ਦੇ ਵਿੱਚ। ਕਿ ਅਸੀਂ ਖੁਦਾ ਦੀ ਲਾਈਫ ਦੇ ਵਿੱਚ ਅੱਗੇ ਵਧਣਾ ਹੈ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਰੁਕਾਵਟ ਬਣ ਰਹੀਆਂ ਨੇ ਸਾਡੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ, ਤੇ ਸਾਨੂੰ ਇਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਤੇ ਤੀਸਰੀ ਚੀਜ਼ ਹੈ ਸਾਡੇ ਵਿੱਚ ਜੋ ਈਗੋ ਹੈ। ਅੱਜ ਬਹੁਤ ਸਾਰੀ ਦੁਨੀਆ ਇੱਦਾਂ ਦੀ ਹੈ ਕਿ ਆਪਣੇ ਮਨ ਦੇ ਵਿੱਚ ਈਗੋ ਨੂੰ ਲੈ ਕੇ ਬੈਠੇ ਰਹਿੰਦੇ ਆ ਕਿ ਸਾਡੇ ਵਰਗਾ ਤਾਂ ਕੋਈ ਹੈ ਹੀ ਨਹੀਂ ਹੈ, ਅਸੀਂ ਸਭ ਤੋਂ ਅਲੱਗ ਹੈ। ਤੇ ਇਹ ਕੀ ਹੈ, ਅਸੀਂ ਸਭ ਤੋਂ ਰਿਚ ਹੈ ਤਾਂ ਦੂਸਰਾ ਜਿਹੜਾ ਆ ਉਹ ਨੀਵਾਂ ਆ ਤੇ ਅਸੀਂ ਉਸ ਨੂੰ ਬੁਲਾਉਣਾ ਨਹੀਂ ਹੈ, ਉਸਦੇ ਕੱਪੜੇ ਨਹੀਂ ਸਾਫ਼, ਅਸੀਂ ਉਸ ਨੂੰ ਮਿਲਣਾ ਨਹੀਂ ਹੈ। ਬਹੁਤ ਸਾਰੀਆਂ ਚੀਜ਼ਾਂ ਇਨਸਾਨ ਦੇ ਮਨ ਦੇ ਵਿੱਚ ਹੈ, ਇਹ ਜੋ ਕਿ ਸਾਨੂੰ ਛੱਡਣ ਦੀ ਕੀ ਹੈ, ਜ਼ਰੂਰਤ ਹੈ। ਤੇ ਮੋਬਾਈਲ ਫੋਨ ਬਾਰੇ ਜਿੱਦਾਂ ਮੈਂ ਦੱਸਿਆ ਕਿ ਇਹ ਜ਼ਰੂਰੀ ਵੀ ਹੈ, ਅਸੀਂ ਇਸ ਨੂੰ ਬਿਲਕੁਲ ਵੀ ਛੱਡ ਵੀ ਨਹੀਂ ਸਕਦੇ, ਕਿ ਜ਼ਰੂਰੀ ਚੀਜ਼ਾਂ ਲਈ ਇਸਤੇਮਾਲ ਕਰੋ, ਪਰ ਜੋ ਅੱਜ ਦੀ ਯੁਵਾ ਪੀੜ੍ਹੀ ਹੈ ਉਹ ਖਾਸ ਕਰਕੇ ਚਰਚ ਇਸ ਲਈ ਨਹੀਂ ਆਉਂਦੇ ਬਹੁਤ ਸਾਰੇ ਲੋਕ ਕਿ ਅਸੀਂ ਪਿੱਛੋਂ ਕੀ ਕਰਾਂਗੇ, ਫੋਨ ਚਲਾਵਾਂਗੇ, ਅਸੀਂ ਰੀਲਸ ਦੇਖਾਂਗੇ, ਅਸੀਂ ਚਰਚ ਨਹੀਂ ਜਾਣਾ, ਅਸੀਂ ਪਿੱਛੋਂ ਫੋਨ ਦੇਖਾਂਗੇ, ਫੋਨ ਤੇ ਮੂਵੀਜ਼ ਦੇਖਾਂਗੇ, ਸੌਂਗ ਸੁਣਾਂਗੇ, ਕੀ ਕਰਨਾ ਚਰਚ ਜਾ ਕੇ, ਹੈ ਨਾ? ਤੇ ਇਹ ਸਭ ਤੋਂ ਵੱਡੀ ਰੁਕਾਵਟ ਹੈ। ਤੇ ਨਸ਼ਿਆਂ ਵਾਲੇ ਵੀ ਯੂਥ ਇੱਦਾਂ ਹੀ ਨਸ਼ਿਆਂ ਦੇ ਵਿੱਚ ਅੱਗੇ ਵੱਧ ਗਏ ਨੇ, ਖੁਦਾ ਨੂੰ ਭੁਲਾ ਦਿੱਤਾ, ਜਦ ਕਿ ਲੋੜ ਹੈ ਜਾਗਰੂਕ ਹੋਣ ਦੀ। ਜਦੋਂ ਅਸੀਂ ਖੁਦਾ ਦੇ ਵਿੱਚ ਅੱਗੇ ਵਧਾਂਗੇ, ਆਪਣੀ ਲਾਈਫ ਦੇ ਲਈ ਕੁਝ ਸਟਰਗਲ ਕਰਾਂਗੇ, ਤਾਂ ਉਹ ਸਾਨੂੰ ਫਾਇਦਾ ਦੇਣਗੀਆਂ। ਠੀਕ ਹੈ, thank you, ਜੈ ਮਸੀਹ।
ਹਾਂਜੀ। ਇਸ ਅੱਛੇ ਮੈਸੇਜ ਦੇ ਵਾਸਤੇ ਖੁਦਾ ਦਾ ਧੰਨਵਾਦ ਹੈ। ਬੇਟੀ ਨੂੰ ਹੋਰ ਵੀ ਖੁਦਾ ਆਸ਼ੀਸ਼ ਬਰਕਤ ਦੇਵੇ ਔਰ ਇਹਨਾਂ ਸਾਰੀਆਂ ਦਿੱਤੀਆਂ ਹੋਈਆਂ ਗਵਾਹੀਆਂ ਦੇ ਵਾਸਤੇ, ਟੈਸਟੀਮਨੀਆਂ ਦੇ ਵਾਸਤੇ ਹੱਥ ਉਠਾ ਕੇ ਖੁਦਾਵੰਦ ਦੇ ਨਾਂ ਦੀ ਤਾਰੀਫ ਕਰਾਂਗੇ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪ੍ਰਭੂ ਜੀ, ਅਸੀਂ ਕੌਣ ਹੈ? ਕੁਛ ਨਹੀਂ ਹੈ ਤੇਰੇ ਅੱਗੇ, ਜ਼ੀਰੋ ਹਾਂ ਪ੍ਰਭੂ ਜੀ, ਤੁਸੀਂ ਆਪਣੇ ਲਾਇਕ।
Glory, thank you, Jesus.
ਤੁਹਾਡੇ ਅੱਗੇ ਬੋਲਦੇ ਹਾਂ ਮੇਰੇ ਪ੍ਰਭੂ, ਸਾਡੇ ਬੋਲਾਂ ਨੂੰ ਕਬੂਲ।
ਹਾਲੇਲੂਇਆ। ਅੱਜ ਦੇ ਸੈਮੂਅਲ ਜੀ, ਉਹਨਾਂ ਦੇ ਨਾਲ ਮਿਲ ਕੇ ਅੱਜ ਦੇ ਵਚਨ ਵਾਸਤੇ ਦੁਆ ਕਰਾਂ। ਅੱਗੇ ਆ ਜਾਓ।